ਜਿਸ ਸਥਾਨ ਤੇ ਆਪਾਂ ਖੜੇ ਹਾਂ, ਗੁਰਦੁਆਰਾ ਸ੍ਰੀ ਬਿਵਾਨਗੜ੍ਹ ਸਾਹਿਬ, ਇਹ ਸਭ ਤੋਂ ਪਵਿੱਤਰ ਤੇ ਪਾਕ ਸਥਾਨ ਆ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਇਸ ਸਥਾਨ ਤੇ ਪਹੁੰਚੇ ਸੀ। ਇਸੇ ਸਥਾਨ ਤੇ ਗੁਰੂ ਸਾਹਿਬ ਜੀ ਨੇ ਆਪ ਪਵਿੱਤਰ ਸੀਸ ਜਿਹੜੇ ਆ, ਉਹ ਲੈ ਕੇ ਮਾਤਾ ਜੀ, ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਉਹਨਾਂ ਦੇ ਨਾਲ ਇਸ ਸਥਾਨ ਤੋਂ ਚਾਲੇ ਪਾਏ ਸੀ। ਸਤਿਗੁਰਾਂ ਦਾ ਸੀਸ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸ੍ਰੀ ਅਨੰਦਪੁਰ ਸਾਹਿਬ ਕੀਤਾ। ਸੋ ਇਹ ਸਥਾਨ ਪੂਜਨੀਕ ਤੇ ਸੋਭਨੀਕ ਆ। ਦਿੱਲੀ ਦੇ ਸਿੱਖ ਅਕਸਰ ਆ ਕੇ ਇੱਥੇ ਵੱਡੀ ਸੇਵਾ ਕਰਦੇ ਆ ਤੇ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੀ ਕਾਰ ਸੇਵਾ ਇਹ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਉਹ ਮਹਾਨ ਸੰਪਰਦਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੀ, ਜਿਨ੍ਹਾਂ ਦਾ ਬਹੁਤ ਪੰਥ ਦੇ ਵਿੱਚ ਸਤਿਕਾਰ ਆ, ਉਹਨਾਂ ਨੂੰ ਇਹ ਸੌਂਪੀ ਸੀ ਤੇ ਥੋੜੇ ਸਮੇਂ ਦੇ ਵਿੱਚ ਬਹੁਤ ਖੂਬਸੂਰਤ ਸਤਿਗੁਰੂ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਉਹ ਸੰਪੂਰਨ ਕਰਵਾਈ ਆ। ਅੱਜ ਸਤਿਗੁਰੂ ਜੀ ਪ੍ਰਕਾਸ਼ਮਾਨ ਹੋਏ ਆਪਣੇ ਇਸ ਸਥਾਨ ਦੇ ਉੱਤੇ ਤੇ ਮੈਂ ਸਾਰੀ ਸੰਗਤ ਨੂੰ ਬਾਰ-ਬਾਰ ਮੀਡੀਆ ਰਾਹੀਂ ਵੀ, ਅਖਬਾਰਾਂ ਰਾਹੀਂ ਵੀ ਤੇ ਸੋਸ਼ਲ ਮੀਡੀਆ ਰਾਹੀਂ ਵੀ ਬੇਨਤੀ ਕਰਦਾ ਕਿ ਇਸ ਸਥਾਨ ਤੋਂ ਰਾਤ ਦੇ ਦੀਵਾਨ 28 ਤਰੀਕ ਨੂੰ ਸਜਣਗੇ, ਜਿਹਦੇ 'ਚ ਭਾਈ ਪਿੰਦਰਪਾਲ ਸਿੰਘ ਜੀ ਔਰ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਰਾਤ ਦੇ ਦੀਵਾਨ ਤੇ ਫਿਰ ਅੰਮ੍ਰਿਤ ਵੇਲੇ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਇੱਕ ਵਾਰੀ ਖਾਲਸਾ ਜਾਹੋ ਜਲਾਲ ਦੇ ਨਾਲ ਇਸ ਸਥਾਨ ਤੋਂ ਅੰਮ੍ਰਿਤ ਵੇਲੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਊਗੀ, ਜਿਹੜੀ ਸਾਨੂੰ ਉਹ ਵੀ ਪਵਿੱਤਰ ਯਾਦ ਦਿਵਾਊਗੀ ਵੀ ਕਿਵੇਂ ਦਾ ਸਮਾਂ ਸੀ ਜਦੋਂ ਸਤਿਗੁਰੂ ਜੀ ਨੇ ਇੱਥੋਂ ਚਾਲੇ ਪਾਏ ਨਗਰ ਕੀਰਤਨ ਦੇ ਰੂਪ ਦੇ ਵਿੱਚ। ਸੋ 29 ਤਰੀਕ ਅੰਮ੍ਰਿਤ ਵੇਲੇ ਮਾਈ ਭਾਈ ਇੱਕ ਇੱਕ ਪਰਿਵਾਰ ਚੋਂ ਦੋ ਦੋ ਜੀ ਘੱਟੋ ਘੱਟ ਇਸ ਸਥਾਨ ਤੇ ਸਵੇਰੇ ਅੰਮ੍ਰਿਤ ਵੇਲੇ ਹਾਜ਼ਰੀ ਭਰਨ ਤੇ 29 ਤਰੀਕ ਨੂੰ ਇਹਨਾਂ ਦੀਵਾਨਾਂ ਦੀ ਜਿਹੜੀ ਸੰਪੂਰਨਤਾ ਉਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਊਗੀ। ਸੋ ਸਾਰਿਆਂ ਦਾ ਤੇ ਬਾਬਾ ਜੀ ਦਾ, ਬਾਬਾ ਬਚਨ ਸਿੰਘ ਜੀ ਦਾ, ਬਾਬਾ ਮਹਿੰਦਰ ਸਿੰਘ ਜੀ ਦਾ, ਭਾਈ ਪੂਰਨ ਸਿੰਘ ਜਿਹੜੇ ਇੱਥੇ ਆਪ ਕਾਰ ਸੇਵਾ ਦੀ ਦੇਖ ਰੇਖ ਕਰਦੇ ਰਹੇ, ਉਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬਾਂ ਦਾ ਧੰਨਵਾਦ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਸਰਦਾਰ ਦਲਜੀਤ ਸਿੰਘ ਪਿੰਡਰ ਸਾਡੇ ਮੈਂਬਰ SGPC ਅੰਤਰ ਕਮੇਟੀ ਦੇ ਮੇਰੇ ਨਾਲ ਮੈਂਬਰ ਆ, ਤੇ ਭਾਈ ਅਮਰਜੀਤ ਸਿੰਘ ਜੀ ਚਾਵਲਾ, ਹੋਰ ਵੀ ਮਹਾਂਪੁਰਸ਼ ਸਾਰੇ ਪਹੁੰਚੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਬਾਰਕ ਸਥਾਨ ਗੁਰਦੁਆਰਾ ਬਿਵਾਨਗੜ੍ਹ ਸਾਹਿਬ, ਕੀਰਤਪੁਰ ਸਾਹਿਬ ਲੈ ਕੇ ਆਏ ਸੀ।
ਔਰ ਇੱਥੇ ਹੀ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਏ। ਔਰ ਕਿਉਂਕਿ ਹੁਣ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਮਨਾਈ ਜਾ ਰਹੀ ਆ, ਤਾਂ ਇਹਨਾਂ ਸ਼ਤਾਬਦੀ ਦੇ ਪ੍ਰੋਗਰਾਮਾਂ ਦੇ ਵਿੱਚ ਇਹ ਸਥਾਨ ਵੀ ਬਹੁਤ ਜ਼ਿਆਦਾ ਅਹਿਮ ਆ। 28 ਤਰੀਕ ਸ਼ਾਮ ਨੂੰ ਇੱਥੇ ਬਹੁਤ ਸੋਹਣੇ ਗੁਰਮਤਿ ਸਮਾਗਮ ਹੋਣੇ ਆ ਔਰ 29 ਤਰੀਕ ਨੂੰ ਇੱਕ ਇਤਿਹਾਸਕ ਸ਼ਹੀਦੀ ਨਗਰ ਕੀਰਤਨ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਨੂੰ ਤੁਰੂਗਾ। ਇਹਨਾਂ ਇਤਿਹਾਸਕ ਪਲਾਂ ਦੇ ਸਾਨੂੰ ਸਾਰਿਆਂ ਨੂੰ ਗਵਾਹ ਬਣਨਾ ਚਾਹੀਦਾ, ਵੱਡੀ ਗਿਣਤੀ ਦੇ ਵਿੱਚ ਇੱਥੇ ਆਉਣਾ ਚਾਹੀਦਾ। ਸਾਰੇ ਦਲ ਪੰਥ, ਕਾਰ ਸੇਵਾ ਵਾਲੇ ਮਹਾਂਪੁਰਸ਼, ਟਕਸਾਲਾਂ ਅਤੇ ਸਾਰੀਆਂ ਸਿੱਖ ਸੰਸਥਾਵਾਂ ਵੀ ਪਹੁੰਚ ਰਹੀਆਂ। ਸਿੱਖ ਕੌਮ ਨੂੰ ਅਪੀਲ ਆ ਕਿ 29 ਤਰੀਕ ਨੂੰ ਅੰਮ੍ਰਿਤ ਵੇਲੇ 29 ਨਵੰਬਰ ਨੂੰ ਇਸ ਸਥਾਨ ਤੇ ਪਹੁੰਚਣਾ। ਇੱਥੋਂ ਫਿਰ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਨੂੰ ਜਾਵਾਂਗੇ। ਬਾਕੀ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰ ਸੇਵਾ ਵਾ, ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਅਤੇ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨੇ ਸੰਪੂਰਨ ਕਰਵਾਈ ਆ। ਸੋਹਣੇ ਦਰਬਾਰ ਬਣੇ ਆ। ਗੁਰੂ ਕੀਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰਨ ਔਰ ਜੋ ਇਤਿਹਾਸਕ ਪਲ ਆ ਰਹੇ ਆ, ਬੱਚਿਆਂ ਨੂੰ ਨਾਲ ਲੈ ਕੇ ਤਵਾਰੀਖ ਤੇ ਇਤਿਹਾਸ ਨਾਲ ਜੋੜਨ ਦੇ ਲਈ ਆਪਾਂ 29 ਨਵੰਬਰ ਨੂੰ ਅੰਮ੍ਰਿਤ ਵੇਲੇ ਇਤਿਹਾਸਕ ਪਲਾਂ ਦੇ ਗਵਾਹ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਾਹਿਬ ਜੀ, ਜਿਵੇਂ ਪੰਜਾਬ ਸਰਕਾਰ ਵੱਲੋਂ ਜਿਹੜਾ
ਉਹ ਕਰ ਰਹੇ ਆ, ਉਹ ਕਰ ਰਹੇ ਹੁਣ।
ਜਿਸ ਸਥਾਨ ਤੇ ਆਪਾਂ ਖੜੇ ਆ, ਗੁਰਦੁਆਰਾ ਸ੍ਰੀ ਬਿਵਾਨਗੜ੍ਹ ਸਾਹਿਬ, ਇਹ ਸਭ ਤੋਂ ਪਵਿੱਤਰ ਤੇ ਪਾਕ ਸਥਾਨ ਆ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਇਸ ਸਥਾਨ ਤੇ ਪਹੁੰਚੇ ਸੀ। ਇਸੇ ਸਥਾਨ ਤੇ ਗੁਰੂ ਸਾਹਿਬ ਜੀ ਨੇ ਆਪ ਪਵਿੱਤਰ ਸੀਸ ਜਿਹੜੇ ਆ ਉਹ ਲੈ ਕੇ ਮਾਤਾ ਜੀ, ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਉਹਨਾਂ ਦੇ ਨਾਲ ਇਸ ਸਥਾਨ ਤੋਂ ਚਾਲੇ ਪਾਏ ਸੀ। ਸਤਿਗੁਰਾਂ ਦਾ ਸੀਸ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸ੍ਰੀ ਅਨੰਦਪੁਰ ਸਾਹਿਬ ਕੀਤਾ। ਸੋ ਇਹ ਸਥਾਨ ਪੂਜਨੀਕ ਤੇ ਸੋਭਨੀਕ ਆ। ਦਿੱਲੀ ਦੇ ਸਿੱਖ ਅਕਸਰ ਆ ਕੇ ਇੱਥੇ ਵੱਡੀ ਸੇਵਾ ਕਰਦੇ ਆ ਤੇ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੀ ਕਾਰ ਸੇਵਾ ਇਹ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਉਹ ਮਹਾਨ ਸੰਪਰਦਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੀ, ਜਿਨ੍ਹਾਂ ਦਾ ਬਹੁਤ ਪੰਥ ਦੇ ਵਿੱਚ ਸਤਿਕਾਰ ਆ, ਉਹਨਾਂ ਨੂੰ ਇਹ ਸੌਂਪੀ ਸੀ ਤੇ ਥੋੜੇ ਸਮੇਂ ਦੇ ਵਿੱਚ ਬਹੁਤ ਖੂਬਸੂਰਤ ਸਤਿਗੁਰੂ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਉਹ ਸੰਪੂਰਨ ਕਰਵਾਈ ਆ। ਅੱਜ ਸਤਿਗੁਰੂ ਜੀ ਪ੍ਰਕਾਸ਼ਮਾਨ ਹੋਏ ਆਪਣੇ ਇਸ ਸਥਾਨ ਦੇ ਉੱਤੇ ਤੇ ਮੈਂ ਸਾਰੀ ਸੰਗਤ ਨੂੰ ਬਾਰ-ਬਾਰ ਮੀਡੀਆ ਰਾਹੀਂ ਵੀ, ਅਖਬਾਰਾਂ ਰਾਹੀਂ ਵੀ ਤੇ ਸੋਸ਼ਲ ਮੀਡੀਆ ਰਾਹੀਂ ਵੀ ਬੇਨਤੀ ਕਰਦਾ ਕਿ ਇਸ ਸਥਾਨ ਤੋਂ ਰਾਤ ਦੇ ਦੀਵਾਨ 28 ਤਰੀਕ ਨੂੰ ਸਜਣਗੇ, ਜਿਹਦੇ 'ਚ ਭਾਈ ਪਿੰਦਰਪਾਲ ਸਿੰਘ ਜੀ ਔਰ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਰਾਤ ਦੇ ਦੀਵਾਨ, ਤੇ ਫਿਰ ਅੰਮ੍ਰਿਤ ਵੇਲੇ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਇੱਕ ਵਾਰੀ ਖਾਲਸਾ ਜਾਹੋ ਜਲਾਲ ਦੇ ਨਾਲ ਇਸ ਸਥਾਨ ਤੋਂ ਅੰਮ੍ਰਿਤ ਵੇਲੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਊਗੀ, ਜਿਹੜੀ ਸਾਨੂੰ ਉਹ ਵੀ ਪਵਿੱਤਰ ਯਾਦ ਦਿਵਾਊਗੀ ਵੀ ਕਿਵੇਂ ਦਾ ਸਮਾਂ ਸੀ ਜਦੋਂ ਸਤਿਗੁਰੂ ਜੀ ਨੇ ਇੱਥੋਂ ਚਾਲੇ ਪਾਏ ਨਗਰ ਕੀਰਤਨ ਦੇ ਰੂਪ ਦੇ ਵਿੱਚ। ਸੋ 29 ਤਰੀਕ ਅੰਮ੍ਰਿਤ ਵੇਲੇ ਮਾਈ ਭਾਈ ਇੱਕ ਇੱਕ ਪਰਿਵਾਰ ਚੋਂ ਦੋ ਦੋ ਜੀ ਘੱਟੋ ਘੱਟ ਇਸ ਸਥਾਨ ਤੇ ਸਵੇਰੇ ਅੰਮ੍ਰਿਤ ਵੇਲੇ ਹਾਜ਼ਰੀ ਭਰਨ, ਤੇ 29 ਤਰੀਕ ਨੂੰ ਇਹਨਾਂ ਦੀਵਾਨਾਂ ਦੀ ਜਿਹੜੀ ਸੰਪੂਰਨਤਾ ਉਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਊਗੀ। ਸੋ ਸਾਰਿਆਂ ਦਾ ਤੇ ਬਾਬਾ ਜੀ ਦਾ, ਬਾਬਾ ਬਚਨ ਸਿੰਘ ਜੀ ਦਾ, ਬਾਬਾ ਮਹਿੰਦਰ ਸਿੰਘ ਜੀ ਦਾ, ਭਾਈ ਪੂਰਨ ਸਿੰਘ ਜਿਹੜੇ ਇੱਥੇ ਆਪ ਕਾਰ ਸੇਵਾ ਦੀ ਦੇਖ ਰੇਖ ਕਰਦੇ ਰਹੇ, ਉਹਨਾਂ ਦਾ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬਾਂ ਦਾ ਧੰਨਵਾਦ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਸਰਦਾਰ ਦਲਜੀਤ ਸਿੰਘ ਪਿੰਡਰ ਸਾਡੇ ਮੈਂਬਰ SGPC ਅੰਤਰ ਕਮੇਟੀ ਦੇ ਮੇਰੇ ਨਾਲ ਮੈਂਬਰ ਆ, ਤੇ ਭਾਈ ਅਮਰਜੀਤ ਸਿੰਘ ਜੀ ਚਾਵਲਾ, ਹੋਰ ਵੀ ਮਹਾਂਪੁਰਸ਼ ਸਾਰੇ ਪਹੁੰਚੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਬਾਰਕ ਸਥਾਨ ਗੁਰਦੁਆਰਾ ਬਿਬਾਨਗੜ੍ਹ ਸਾਹਿਬ, ਕੀਰਤਪੁਰ ਸਾਹਿਬ ਲੈ ਕੇ ਆਏ ਸੀ ਔਰ ਇੱਥੇ ਹੀ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਏ। ਔਰ ਕਿਉਂਕਿ ਹੁਣ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਮਨਾਈ ਜਾ ਰਹੀ ਆ, ਤਾਂ ਇਹਨਾਂ ਸ਼ਤਾਬਦੀ ਦੇ ਪ੍ਰੋਗਰਾਮਾਂ ਦੇ ਵਿੱਚ ਇਹ ਸਥਾਨ ਵੀ ਬਹੁਤ ਜ਼ਿਆਦਾ ਅਹਿਮ ਆ। 28 ਤਰੀਕ ਸ਼ਾਮ ਨੂੰ ਇੱਥੇ ਬਹੁਤ ਸੋਹਣੇ ਗੁਰਮਤਿ ਸਮਾਗਮ ਹੋਣੇ ਆ ਔਰ 29 ਤਰੀਕ ਨੂੰ ਇੱਕ ਇਤਿਹਾਸਕ ਸ਼ਹੀਦੀ ਨਗਰ ਕੀਰਤਨ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਨੂੰ ਤੁਰੂਗਾ। ਇਹਨਾਂ ਇਤਿਹਾਸਕ ਪਲਾਂ ਦੇ ਸਾਨੂੰ ਸਾਰਿਆਂ ਨੂੰ ਗਵਾਹ ਬਣਨਾ ਚਾਹੀਦਾ, ਵੱਡੀ ਗਿਣਤੀ ਦੇ ਵਿੱਚ ਇੱਥੇ ਆਉਣਾ ਚਾਹੀਦਾ। ਸਾਰੇ ਦਲ ਪੰਥ, ਕਾਰ ਸੇਵਾ ਵਾਲੇ ਮਹਾਂਪੁਰਸ਼, ਟਕਸਾਲਾਂ ਅਤੇ ਸਾਰੀਆਂ ਸਿੱਖ ਸੰਸਥਾਵਾਂ ਵੀ ਪਹੁੰਚ ਰਹੀਆਂ। ਸਿੱਖ ਕੌਮ ਨੂੰ ਅਪੀਲ ਆ ਕਿ 29 ਤਰੀਕ ਨੂੰ ਅੰਮ੍ਰਿਤ ਵੇਲੇ 29 ਨਵੰਬਰ ਨੂੰ ਇਸ ਸਥਾਨ ਤੇ ਪਹੁੰਚਣਾ। ਇੱਥੋਂ ਫਿਰ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਨੂੰ ਜਾਵਾਂਗੇ। ਬਾਕੀ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰ ਸੇਵਾ ਵਾ, ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਅਤੇ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨੇ ਸੰਪੂਰਨ ਕਰਵਾਈ ਆ। ਸੋਹਣੇ ਦਰਬਾਰ ਬਣੇ ਆ, ਗੁਰੂ ਕੀਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰਨ ਔਰ ਜੋ ਇਤਿਹਾਸਕ ਪਲ ਆ ਰਹੇ ਆ, ਬੱਚਿਆਂ ਨੂੰ ਨਾਲ ਲੈ ਕੇ ਤਵਾਰੀਖ ਤੇ ਇਤਿਹਾਸ ਨਾਲ ਜੋੜਨ ਦੇ ਲਈ ਆਪਾਂ 29 ਨਵੰਬਰ ਨੂੰ ਅੰਮ੍ਰਿਤ ਵੇਲੇ ਇਤਿਹਾਸਕ ਪਲਾਂ ਦੇ ਗਵਾਹ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਾਹਿਬ ਜੀ, ਜਿਵੇਂ ਪੰਜਾਬ ਸਰਕਾਰ ਵੱਲੋਂ ਜਿਹੜਾ
ਉਹ ਕਰ ਰਹੇ ਆ, ਉਹ ਕਰ ਰਹੇ ਆ।